ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਪ ਬਾਣੀ, ਜਿਸ ਨੂੰ ਸਤਿਕਾਰ ਨਾਲ ਜੀ ਲਗਾ ਕੇ ਅਸੀਂ ਜਪੁ ਜੀ ਸਾਹਿਬ ਬੋਲਦੇ ਹਾਂ, ਦੀ ਵਿਚਾਰ ਆਰੰਭ ਕਰਦੇ ਹਾਂ। ਜਪ ਬਾਣੀ ਜਿਹੜੀ ਹੈ, ਇਹ 38 ਪੌੜੀਆਂ ਹਨ ਤੇ ਇਸ ਦੇ ਨਾਲ ਆਰੰਭ ਵਿੱਚ ਇੱਕ ਸ਼ਲੋਕ ਹੈ ਆਦਿ ਸੱਚ ਜੁਗਾਦਿ ਸੱਚ ਵਾਲਾ, ਤੇ ਆਖਿਰ ਦੇ ਵਿੱਚ ਇੱਕ ਸ਼ਲੋਕ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਵਾਲਾ, ਜੋ ਇੱਥੋਂ ਸ਼ੁਰੂ ਹੁੰਦੇ ਹਨ। ਬਾਕੀ ਵਿੱਚ 38 ਪੌੜੀਆਂ ਹਨ ਇਸ ਬਾਣੀ ਦੀਆਂ। ਇਹ ਗੁਰੂ ਨਾਨਕ ਸਾਹਿਬ ਜੀ ਦੀ ਰਚਨਾ ਹੈ ਔਰ ਤਕਰੀਬਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪੂਰਾ ਸਿਧਾਂਤ ਜੋ ਹੈ ਇਸ ਬਾਣੀ ਦੇ ਵਿੱਚ ਲੁਕੋਇਆ ਹੋਇਆ ਹੈ, ਇਹਦੇ ਵਿੱਚ ਮੌਜੂਦ ਹੈ। ਸਿੱਖ ਦਾ ਨਿਤਨੇਮ ਹੈ, ਅੰਮ੍ਰਿਤ ਵੇਲੇ ਇਸ ਬਾਣੀ ਨੂੰ ਪੜ੍ਹਨ ਦਾ ਸਿੱਖ ਨੂੰ ਹੁਕਮ ਹੈ ਪੰਥ ਵੱਲੋਂ। ਗੁਰੂ ਸਾਹਿਬ ਨੇ ਵੀ ਇਹ ਬਾਣੀ ਨਿਤਨੇਮ ਦੀ ਬਾਣੀ ਦੇ ਤੌਰ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਆਰੰਭ ਵਿੱਚ ਦਰਜ ਕੀਤੀ ਹੈ। ਇਸ ਤੋਂ ਬਾਅਦ ਦੂਜੀ ਨਿਤਨੇਮ ਦੀ ਬਾਣੀ ਗੁਰੂ ਸਾਹਿਬ ਨੇ ਸੋਦਰ ਰਹਿਰਾਸ, ਜਿਸ ਨੂੰ ਰਹਿਰਾਸ ਦਾ ਨਾਂ ਦਿੱਤਾ ਗਿਆ ਹੈ ਸਿੱਖ ਰਹਿਤ ਮਰਿਆਦਾ ਵਿੱਚ, ਇਹ ਸੋਦਰ ਰਾਗ ਦੇ ਪੰਜ ਸ਼ਬਦ ਤੇ ਸੋਹ ਪੁਰਖ ਰਾਗ ਦੇ ਚਾਰ ਸ਼ਬਦ, ਕੁੱਲ ਨੌ ਸ਼ਬਦ ਇਹ ਰਹਿਰਾਸ ਦੀ ਬਾਣੀ ਸ਼ਾਮ ਦਾ ਨਿਤਨੇਮ ਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਦਰਜ ਕੀਤਾ ਹੈ। ਸੌਣ ਸਮੇਂ ਸੋਹਿਲੇ ਦੀ ਬਾਣੀ ਪੰਜ ਸ਼ਬਦ, ਇਹਦਾ ਨਿਤਨੇਮ ਕਰਨ ਦਾ ਸਿੱਖ ਨੂੰ ਜੋ ਹੈ, ਇਹ ਗੁਰੂ ਸਾਹਿਬ ਨੇ ਨਿਤਨੇਮ 13 ਪੰਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਿਤਨੇਮ ਦੇ ਦਰਜ ਕੀਤੇ। ਉਸ ਤੋਂ ਅੱਗੇ ਰਾਗਾਂ ਅਨੁਸਾਰ ਬਾਣੀ ਆਰੰਭ ਹੁੰਦੀ ਹੈ। ਤੋ ਇਹ ਪਹਿਲੀ ਬਾਣੀ ਹੈ ਜਪੁ ਜੀ ਸਾਹਿਬ, ਇਹਦੀ ਵਿਚਾਰ ਅਸੀਂ ਆਰੰਭ ਕਰਦੇ ਹਾਂ। ਆਰੰਭ ਵਿੱਚ ਮੂਲ ਮੰਤਰ ਹੈ, ਜਿਹਦੇ ਵਿੱਚ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਜੋ ਹੈ, ਇਹ ਵਰਣਨ ਹੈ। ਇਹ ਮੂਲ ਮੰਤਰ ਕੇਵਲ ਜਪੁ ਜੀ ਸਾਹਿਬ ਦਾ ਹਿੱਸਾ ਨਹੀਂ, ਬਲਕਿ ਇਹ ਆਪਣੇ ਆਪ ਵਿੱਚ ਇੱਕ ਸੁਤੰਤਰ ਬਾਣੀ ਹੈ ਮੂਲ ਮੰਤਰ, ਜਿਹੜਾ ਕਿ ਹੋਰ ਵੀ ਰਾਗਾਂ ਦੇ ਆਰੰਭ ਵਿੱਚ ਵੀ ਕਈ ਜਗ੍ਹਾ ਤੇ ਸੰਪੂਰਨ ਤੇ ਕਈ ਜਗ੍ਹਾ ਤੇ ਸੰਖੇਪ ਰੂਪ ਵਿੱਚ ਆਉਂਦਾ ਹੈ। ਤੋ ਅਸੀਂ ਸਭ ਤੋਂ ਪਹਿਲਾਂ, ਕਿਉਂਕਿ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਆਰੰਭਤਾ ਹੁੰਦੀ ਹੈ ਤੇ ਆਰੰਭਲੀ ਬਾਣੀ ਹੈ ਜਪੁ ਜੀ ਸਾਹਿਬ, ਇਹਦੇ ਪਿੱਛੇ ਵੀ ਮੂਲ ਮੰਤਰ ਦਰਜ ਹੈ। ਤੋ ਪਹਿਲਾਂ ਮੂਲ ਮੰਤਰ ਦੀ ਵਿਚਾਰ ਕਰ ਲਈਏ। ਮੂਲ ਮੰਤਰ: ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ। ਓੰਗ ਲਫ਼ਜ਼ ਜਿਹੜਾ ਹੈ, ਇਹ ਬ੍ਰਹਮ ਦੀ ਜੋ ਸ਼ਕਤੀ ਹੈ, ਬ੍ਰਹਮ ਸ਼ਕਤੀ ਜਾਂ ਭਾਵ ਇਸ ਸੰਸਾਰ ਦਾ ਮੂਲ, ਜਿਸ ਨੂੰ ਅਸੀਂ ਵਾਹਿਗੁਰੂ, ਅਕਾਲ ਪੁਰਖ, ਪਰਮਾਤਮਾ ਆਖਦੇ ਹਾਂ। ਇਹ ਓੰਗ ਸ਼ਬਦ ਸੰਕੇਤਕ ਤੌਰ ਤੇ ਪਰਮਾਤਮਾ ਦੀ ਹਸਤੀ ਵਾਸਤੇ ਵਰਤਿਆ ਗਿਆ ਓੰਗ।
ਲੇਕਿਨ ਪਰਮਾਤਮਾ ਦੀ ਹਸਤੀ ਨੂੰ ਵੀ ਕਈ ਅਨਮਤੀ ਲੋਕਾਂ ਨੇ ਕਈਆਂ ਰੂਪਾਂ 'ਚ ਵੰਡਿਆ ਹੋਇਆ ਸੀ। ਦੇਵੀ ਦੇਵਤਿਆਂ ਨੂੰ ਵੀ ਪਰਮਾਤਮਾ ਦਾ ਅਵਤਾਰ ਕਰਕੇ ਮੰਨਦੇ ਸਨ। ਇਸ ਵਾਸਤੇ ਗੁਰੂ ਸਾਹਿਬ ਨੇ ਉਸ ਓੰਗ ਬ੍ਰਹਮ ਦੇ ਪਿੱਛੇ ਇੱਕ ਲਗਾ ਕੇ ਇਹ ਸੰਕੇਤ ਦਿੱਤਾ ਕਿ ਉਹ ਬਹੁਤ ਸਾਰੇ ਨਹੀਂ ਹਨ, ਉਹ ਇੱਕ ਹੀ ਹੈ। ਉਹ ਕੇਵਲ ਇੱਕ ਹੀ ਹਸਤੀ ਹੈ, ਓੰਗ ਹਸਤੀ, ਬ੍ਰਹਮ ਹਸਤੀ, ਜਿਹੜੀ ਸਾਰੀ ਸ੍ਰਿਸ਼ਟੀ ਦਾ ਕਰਤਾ, ਪਾਲਣਹਾਰ, ਸੰਘਾਰਨ ਵਾਲਾ ਉਹ ਹੀ ਹੈ। ਉਹ ਇੱਕ ਹਸਤੀ ਹੈ, ਪਰਮਾਤਮਾ ਇੱਕ ਹੈ। ਅਤੇ ਕਾਰ ਤੋਂ ਭਾਵ ਹੈ, ਕਾਰ ਇੱਕ ਪਿਛੇਤਰ ਲਫ਼ਜ਼ ਹੈ, ਜਿਹੜਾ ਕਿਸੇ ਸ਼ਬਦ ਦੇ ਨਾਲ ਆਖਿਰ ਤੇ ਲੱਗਣ ਨਾਲ ਉਸ ਸ਼ਬਦ ਵਿੱਚ ਜੋ ਵਿਚਾਰ ਹੈ, ਉਸ ਦੀ ਕੰਟੀਨਿਊਟੀ, ਉਸ ਦੀ ਲਗਾਤਾਰਤਾ ਨੂੰ ਪ੍ਰਗਟ ਕਰਦਾ ਹੈ। ਜਿਸ ਤਰ੍ਹਾਂ ਜੈ ਜੈ, ਦੋ ਵਾਰ ਅਸੀਂ ਜੈ ਜੈ ਬੋਲਿਆ, ਜਦੋਂ ਜੈ ਜੈਕਾਰ ਬੋਲਾਂਗੇ, ਉਸ ਦਾ ਮਤਲਬ ਹੋਏਗਾ ਕਿ ਲਗਾਤਾਰ ਹੀ ਜੈ ਜੈ ਹੋ ਰਹੀ ਹੈ। ਜਿਸ ਤਰ੍ਹਾਂ ਨ੍ਰਿਤ ਹੋ ਗਿਆ, ਨ੍ਰਿਤ ਕੋਈ ਨਾਚ, ਪਰ ਜਦੋਂ ਅਸੀਂ ਨ੍ਰਿਤਕਾਰ ਬੋਲਾਂਗੇ ਤੇ ਉਹਦਾ ਮਤਲਬ ਨ੍ਰਿਤ ਕਰਨ ਵਾਲਾ ਜਾਂ ਲਗਾਤਾਰ ਨ੍ਰਿਤ ਹੋਣਾ ਹੈ। ਜਿਸ ਤਰ੍ਹਾਂ ਅਸੀਂ ਧੁਨ, ਕੋਈ ਸੁਰ, ਕੋਈ ਆਵਾਜ਼, ਕੋਈ ਸਾਜ਼, ਧੁਨ ਵੱਜ ਰਹੀ ਹੈ, ਤੇ ਜੇ ਬੋਲਾਂਗੇ ਧੁਨਕਾਰ ਹੋ ਰਹੀ ਹੈ, ਤੇ ਉਹਦਾ ਮਤਲਬ ਲਗਾਤਾਰ ਹੀ ਕੋਈ ਸੁਰ, ਕੋਈ ਸਾਜ਼, ਕੋਈ ਰਾਗ ਵੱਜ ਰਿਹਾ ਹੈ। ਤੋ ਇਹ ਕਾਰ ਲਫ਼ਜ਼ ਜਿਹੜਾ ਇੱਕ ਪਿਛੇਤਰ ਹੈ, ਜਿਸ ਨਾਲ ਇਹ ਜੁੜਦਾ ਹੈ, ਉਸ ਦੀ ਕੰਟੀਨਿਊਟੀ, ਉਸ ਦੀ ਲਗਾਤਾਰਤਾ ਨੂੰ ਪ੍ਰਗਟ ਕਰਦਾ ਹੈ। ਇੱਕ ਓੰਕਾਰ, ਇੱਕ ਪਰਮਾਤਮਾ ਜਿਹੜਾ ਲਗਾਤਾਰ ਹਮੇਸ਼ਾ ਵਾਸਤੇ ਇੱਕ ਰਸ ਵਿਆਪਕ ਹੈ, ਜਿਹੜਾ ਕਦੇ ਮਰਦਾ ਨਹੀਂ, ਮੁੱਕਦਾ ਨਹੀਂ, ਜਿਸ ਦੀ ਹੋਂਦ ਸਦਾ ਵਾਸਤੇ ਕਾਇਮ ਹੈ, ਸਦਾ ਵਾਸਤੇ ਲਗਾਤਾਰੀ ਨਾਲ, ਕੰਟੀਨਿਊਟੀ ਨਾਲ ਉਹ ਸੰਸਾਰ ਤੇ ਮੌਜੂਦ ਹੈ। ਇਸ ਲਈ ਉਸ ਪਰਮਾਤਮਾ ਦਾ ਇਹ ਰੂਪ ਗੁਰੂ ਸਾਹਿਬ ਨੇ ਇੱਕ ਓੰਕਾਰ ਪ੍ਰਗਟ ਕੀਤਾ। ਇੱਥੇ ਕਈ ਅੱਜ ਕੱਲ੍ਹ ਦੇ ਨਿਕੰਮੇ ਬੰਦੇ ਫੇਸਬੁੱਕ ਤੇ ਉੱਠ ਕੇ ਉਲਟ ਪੁਲਟ ਗੱਲਾਂ ਮਾਰਦੇ ਨੇ ਕਿ ਜੀ ਇੱਕ ਓੰਕਾਰ ਰੂਪ ਜਿਹੜਾ ਹੈ, ਗੁਰੂ ਸਾਹਿਬ ਨੇ ਇਸ ਦਾ ਉਚਾਰਨ ਇੱਕ ਓੰਕਾਰ ਨਹੀਂ ਬਣਾਇਆ, ਗੁਰੂ ਗ੍ਰੰਥ ਸਾਹਿਬ ਵਿੱਚ ਇਹ ਰੂਪ ਕਿਤੇ ਨਹੀਂ ਆਇਆ। ਤੋ ਇਹ ਗੱਲ ਬਿਲਕੁਲ ਗਲਤ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਓੰਕਾਰ ਲਫ਼ਜ਼ ਬਾਰ-ਬਾਰ ਆਇਆ, ਓੰਕਾਰ ਨਾਂ ਤੇ ਬਾਣੀ ਵੀ ਹੈ। ਤੇ ਓੰਕਾਰ ਲਫ਼ਜ਼ ਕਈ ਦਫਾ ਆਇਆ। ਮੈਂ ਅੱਗੇ ਵੀ ਇੱਕ ਪੋਸਟ ਵਿੱਚ ਪਾਇਆ ਸੀ ਕਿ ਕਿਤਨੀ ਦਫਾ ਗੁਰੂ ਗ੍ਰੰਥ ਸਾਹਿਬ ਵਿੱਚ ਓੰਕਾਰ ਲਫ਼ਜ਼ ਆਇਆ ਹੈ। ਤੋ ਲਿਹਾਜ਼ਾ ਇਹ ਇਸ ਕਿਸਮ ਦੇ ਢੋਂਚਣਾ ਕਰਨ ਵਾਲੇ ਬੰਦਿਆਂ ਦਾ ਗਿਆਨ ਘੱਟ ਹੈ, ਉਹ ਪੂਰੇ ਗੁਰੂ ਗ੍ਰੰਥ ਸਾਹਿਬ ਦੀ ਸਟੱਡੀ ਨਹੀਂ ਕੀਤੀ ਹੁੰਦੀ, ਥੋੜ੍ਹੀ ਬਹੁਤੀ ਸਟੱਡੀ ਕਰਕੇ ਤੇ ਫਟਾਫਟ ਪੋਸਟਾਂ ਪਾ ਦਿੰਦੇ ਨੇ। ਤੋ ਇਹ ਇੱਕ ਪਰਮਾਤਮਾ ਵਾਸਤੇ ਸੰਕੇਤਕ, ਇਹ ਇੱਕ ਓੰਕਾਰ ਦਾ ਸੰਕੇਤਕ ਰੂਪ ਇਹ ਇੱਕ ਓੰਕਾਰ ਦਿੱਤਾ ਹੋਇਆ ਹੈ। ਤੋ ਸਤਨਾਮ, ਸਤ ਉਸ ਚੀਜ਼ ਨੂੰ ਕਹਿੰਦੇ ਨੇ ਜਿਹੜੀ ਸਦਾ ਵਾਸਤੇ ਕਾਇਮ ਹੋਵੇ, ਜਿਹੜੀ ਕਦੇ ਮਰਦੀ ਮੁੱਕਦੀ ਨਹੀਂ, ਜਿਸ ਦੀ ਹੋਂਦ ਕਦੇ ਖਤਮ ਨਾ ਹੋਵੇ। ਤੋ ਇਹ ਉਹ ਪਰਮਾਤਮਾ ਜਿਹੜਾ ਇੱਕ ਹੈ, ਇੱਕ ਰਸ ਵਿਆਪਕ ਹੈ, ਉਹਦਾ ਨਾਮ, ਇੱਥੇ ਨਾਮ ਤੋਂ ਭਾਵ ਹੈ ਹਸਤੀ, ਉਹਦੀ ਐਗਜ਼ਿਸਟੈਂਸ, ਉਸ ਪ੍ਰਭੂ ਦਾ ਰੂਪ, ਵਜੂਦ, ਜੋ ਕੁਛ ਹੈ, ਉਹ ਭਾਵ ਸਤ ਹੈ।
ਪ੍ਰਭੂ ਦੀ ਹਸਤੀ ਸਤ ਹੈ, ਹੋਂਦ ਵਾਲਾ ਹੈ, ਸਦਾ ਕਾਇਮ ਰਹਿਣ ਵਾਲਾ ਹੈ। ਉਹ ਕਦੇ ਮਰਨ ਮੁੱਕਣ ਵਾਲੀ, ਵਿਨਾਸ਼ ਵਾਲੀ ਹਸਤੀ ਨਹੀਂ ਹੈ। ਉਹਦੀ ਹਸਤੀ ਨਿਰੋਲ ਸਤ ਹੈ, ਸਦਾ ਵਾਸਤੇ ਕਾਇਮ ਦਾਇਮ ਹੈ। ਕਰਤਾ, ਕਰਤਾ ਤੋਂ ਭਾਵ ਹੈ ਕ੍ਰੀਏਟ ਕਰਨ ਵਾਲਾ, ਬਣਾਉਣ ਵਾਲਾ, ਪੈਦਾ ਕਰਨ ਵਾਲਾ। ਸਾਰੀ ਸ੍ਰਿਸ਼ਟੀ ਦਾ ਉਹ ਕਰਤਾ ਹੈ ਤੇ ਕਰਤੇ ਤੋਂ ਬਾਅਦ ਫਿਰ ਉਹ ਪੁਰਖ ਹੈ। ਸਾਰੀ ਸ੍ਰਿਸ਼ਟੀ ਨੂੰ ਕਰਕੇ, ਬਣਾ ਕੇ ਉਹਦੇ ਵਿੱਚ ਆਪ ਹੀ ਉਸਦਾ ਅੰਸ਼ ਸਮਾਇਆ ਹੋਇਆ ਹੈ। ਉਹਦੀ ਜੋਤ ਹਰ ਜੀਵ ਦੇ ਵਿੱਚ ਸਮਾਈ ਹੋਈ ਹੈ। ਕਰਤਾ ਪੁਰਖ ਤੋਂ ਭਾਵ ਸਾਰੇ ਜੀਵਾਂ ਵਿੱਚ ਅੰਦਰ ਮੌਜੂਦ ਹੈ। ਇੱਕ ਮਿਸਤਰੀ, ਕਿਸੇ ਕਾਰਪੈਂਟਰ ਜਿਹੜਾ ਹੈ, ਇੱਕ ਤਰਖਾਣ ਕਿਸੇ ਕੁਰਸੀ ਟੇਬਲ ਦਾ ਕਰਤਾ ਹੁੰਦਾ, ਉਹਨੂੰ ਬਣਾਉਂਦਾ ਹੈ, ਲੇਕਿਨ ਉਹ ਆਪ ਕੁਰਸੀ ਟੇਬਲ ਵਿੱਚ ਨਹੀਂ ਹੁੰਦਾ। ਅਸੀਂ ਜਾਂਦੇ ਹਾਂ, ਉਹ ਟੇਬਲ ਕੁਰਸੀ ਖਰੀਦ ਕੇ ਲੈ ਆਉਂਦੇ ਹਾਂ, ਪਰ ਉਹ ਆਪਣੀ ਦੁਕਾਨ ਤੇ ਹੀ ਬੈਠਾ ਰਹਿੰਦਾ ਹੈ, ਉਹ ਉਸ ਕੁਰਸੀ ਵਿੱਚ ਨਾਲ ਨਹੀਂ ਆਉਂਦਾ, ਟੇਬਲ ਵਿੱਚ ਨਹੀਂ ਆਉਂਦਾ। ਪਰ ਪਰਮਾਤਮਾ ਨੇ ਜੋ ਵੀ ਕੁਝ ਬਣਾਇਆ ਹੈ, ਉਹਦੇ ਵਿੱਚ ਉਹ ਆਪ ਹੀ ਆਪਣੀ ਹੋਂਦ ਉਸਨੇ ਵਿੱਚ ਸਮਾਈ ਹੋਈ ਹੈ, ਆਪਣੀ ਸ਼ਕਤੀ, ਆਪਣੀ ਜੋਤ ਉਹਦੀ ਟਿਕਾਈ ਹੋਈ ਹੈ। ਜੀਵ, ਜਿਵੇਂ ਜੀਵ ਤੁਰਦੇ ਫਿਰਦੇ ਜੀਵ ਅਸੀਂ, ਇਨਸਾਨ, ਜਾਨਵਰ, ਪੰਛੀ ਵਗੈਰਾ, ਜੋ ਉੱਡ ਰਹੇ ਹਾਂ, ਜੋ ਟੁਰ ਰਹੇ ਹਾਂ, ਬੋਲ ਰਹੇ ਹਾਂ, ਸੁਣ ਰਹੇ ਹਾਂ, ਸਭ ਉਹਦੀ ਰੱਬੀ ਤਾਕਤ ਨਾਲ ਸੁਣ ਬੋਲ ਰਹੇ ਹਾਂ। ਉਹ ਸਾਡੇ ਵਿੱਚ ਸਮਾਇਆ ਹੋਇਆ ਹੈ। ਕਥਤਾ ਬਕਤਾ ਸੁਨਤਾ ਸੋਈ, ਆਪ ਵਿਚਾਰੇ ਸੋ ਗਿਆਨੀ ਹੋਈ। ਇਸ ਲਈ ਉਹ ਕਰਤਾ ਪੁਰਖ ਹੈ, ਬਣਾ ਕੇ ਵਿੱਚ ਸਮਾਇਆ ਹੋਇਆ ਹੈ। ਨਿਰਭਉ, ਉਸ ਨੂੰ ਕਿਸੇ ਦਾ ਡਰ ਨਹੀਂ। ਅਸੀਂ ਆਮ ਤੌਰ ਤੇ ਆਪਣੇ ਕਿਸੇ ਮੁਕਾਬਲੇ ਦੀ ਹਸਤੀ ਤੋਂ ਡਰਦੇ ਹਾਂ, ਜੋ ਸਾਡੇ ਮੁਕਾਬਲੇ 'ਚ ਆ, ਸਾਡਾ ਕੁਝ ਵਿਗਾੜ ਸਕਦੀ ਹੈ, ਉਹਦਾ ਡਰ ਭੈ ਹੁੰਦਾ ਹੈ। ਪਰ ਪ੍ਰਭੂ ਦੀ ਬਰਾਬਰੀ ਦਾ ਕੋਈ ਨਹੀਂ ਹੈ, ਉਹਦੇ ਮੁਕਾਬਲੇ ਦਾ ਕੋਈ ਨਹੀਂ ਹੈ, ਉਹੋ ਜਿਹਾ ਸ਼ਕਤੀਮਾਨ ਉਹਦੇ ਮੁਕਾਬਲੇ 'ਚ ਕੋਈ ਨਹੀਂ ਹੈ, ਉਹਦਾ ਕੋਈ ਵੈਰੀ ਦੁਸ਼ਮਣ ਨਹੀਂ ਹੋ ਸਕਦਾ, ਕੋਈ ਉਹਦਾ ਕੁਝ ਨਹੀਂ ਵਿਗਾੜ ਸਕਦਾ। ਇਸ ਲਈ ਉਹ ਨਿਰਭਉ ਹੈ, ਉਸ ਨੂੰ ਕਿਸੇ ਦਾ ਕੋਈ ਡਰ ਨਹੀਂ। ਨਿਰਵੈਰ, ਉਸ ਪਰਮਾਤਮਾ ਨਾਲ ਕੋਈ ਵੈਰ ਨਹੀਂ ਕਮਾ ਸਕਦਾ, ਇਸ ਲਈ ਉਹ ਵੀ ਨਿਰਵੈਰ ਹੈ, ਉਸ ਨੂੰ ਵੀ ਕਿਸੇ ਨਾਲ ਵੈਰ ਕਰਨ ਦੀ ਲੋੜ ਨਹੀਂ। ਆਪਣੇ ਆਪੇ ਤੋਂ ਉਸਨੇ ਸਾਰੀ ਸ੍ਰਿਸ਼ਟੀ ਰਚੀ ਹੈ, ਉਸਦਾ ਆਪਣਾ ਆਪਾ ਹੈ ਕੁਦਰਤ, ਤੇ ਫਿਰ ਉਹ ਕਿਸ ਤਰ੍ਹਾਂ ਕਿਸੇ ਨਾਲ ਵੈਰ ਕਰ ਸਕਦਾ ਹੈ? ਉਹ ਕੁਦਰਤ ਕਰਕੇ ਵਸਿਆ ਸੋਈ, ਉਹ ਕੁਦਰਤ ਕਰਕੇ ਇਸ ਕੁਦਰਤ ਵਿੱਚ ਵਸਿਆ ਹੋਇਆ ਹੈ, ਇਸ ਸ੍ਰਿਸ਼ਟੀ ਵਿੱਚ ਵਸਿਆ ਹੋਇਆ ਹੈ, ਉਹ ਕਿਸੇ ਨਾਲ ਵੈਰ ਨਹੀਂ ਕਰ ਸਕਦਾ, ਨਿਰਵੈਰ ਹੈ। ਅਕਾਲ ਮੂਰਤ, ਮੂਰਤ ਤੋਂ ਭਾਵ ਹੁੰਦਾ ਹੈ ਕੋਈ ਸ਼ਕਲ, ਕੋਈ ਸੂਰਤ, ਕੋਈ ਚੀਜ਼, ਕੋਈ ਕਿਸੇ ਚੀਜ਼ ਦੀ ਬੁੱਤ, ਬੁੱਤ ਨੂੰ ਅਸੀਂ ਮੂਰਤੀ ਵੀ ਕਹਿੰਦੇ ਹਾਂ। ਉਸ ਪਰਮਾਤਮਾ ਦਾ ਜੋ ਰੂਪ ਹੈ, ਉਸ ਦੀ ਜੋ ਐਗਜ਼ਿਸਟੈਂਸ ਹੋਂਦ ਹੈ, ਜਿਸ ਨੂੰ ਪਿੱਛੇ ਸਤਨਾਮ ਵੀ ਕਿਹਾ, ਉਹ ਅਕਾਲ ਹੈ। ਉਹਦੇ ਉੱਤੇ ਕਾਲ ਦਾ ਕੋਈ ਅਸਰ ਨਹੀਂ, ਸਮੇਂ ਦਾ ਕੋਈ ਅਸਰ ਨਹੀਂ। ਬਈ ਅੱਜ ਜਨਮ ਹੋ ਜਾਏ, ਕਦੇ ਬਚਪਨ, ਕਦੇ ਜਵਾਨੀ, ਕਦੇ ਬੁਢਾਪਾ, ਫਿਰ ਵਕਤ ਆਉਣ ਤੇ ਉਹ ਹਸਤੀ ਅਲੋਪ ਹੋ ਜਾਏ, ਐਸੀ ਉਹ ਹਸਤੀ ਨਹੀਂ ਹੈ। ਉਹ ਅਕਾਲ ਹਸਤੀ ਹੈ ਉਸਦੀ, ਉਹਦੇ ਉੱਤੇ ਕੋਈ ਕਾਲ ਦਾ ਅਸਰ ਨਹੀਂ, ਸਮੇਂ ਦਾ ਅਸਰ ਨਹੀਂ, ਜ਼ਿੰਦਗੀ ਮੌਤ ਦਾ ਉਹਦੇ ਉੱਪਰ ਕੋਈ ਅਸਰ ਨਹੀਂ। ਉਹ ਸਦਾ ਵਾਸਤੇ ਕਾਇਮ ਹਸਤੀ ਹੈ। ਉਹਦੀ ਜੋ ਵਜੂਦ ਹੈ, ਉਹਦੀ ਜੋ ਮੂਰਤ ਹੈ, ਉਹ ਅਕਾਲ ਹੈ, ਸਮੇਂ ਤੋਂ ਪਰੇ ਹੈ। ਅਜੂਨੀ, ਜੂਨਾਂ 'ਚ ਨਹੀਂ ਆਉਂਦਾ, ਜਿਵੇਂ ਜੀਵ ਜੰਤ ਜੂਨਾਂ 'ਚ ਆਉਂਦੇ ਨੇ। ਹੁਣ ਇੱਥੇ ਇੱਕ ਚੀਜ਼ ਸਪਸ਼ਟ ਹੋ ਜਾਂਦੀ, ਕਈ ਲੋਕ ਕਹਿੰਦੇ ਨੇ ਜੀ ਜੂਨੀ ਸਿਸਟਮ ਨਹੀਂ ਹੈ ਜੀ, ਆਵਾਗਮਨ ਨਹੀਂ ਹੈ। ਇਹਦਾ ਮਤਲਬ ਆਵਾਗਮਨ ਹੈ। ਪਰਮਾਤਮਾ ਨੇ ਅਜੂਨੀ ਤਾਂ ਹੀ ਕਿਹਾ ਹੈ ਕਿ ਪ੍ਰਭੂ ਤੋਂ ਬਿਨਾਂ ਕੁਝ ਜੂਨੀ ਵੀ ਹੈ।
ਉਹ ਅਜੂਨੀ ਹੈ। ਇਹਦਾ ਮਤਲਬ ਜੂਨਾਂ ਵੀ ਹਨ, ਜੂਨਾਂ ਹਨ ਤੇ ਅਜੂਨੀ ਹੈ। ਬਾਕੀ ਦੁਨੀਆ ਸਾਰੀ ਜੂਨਾਂ ਵਿੱਚ ਹੈ, ਦਿਸਦਾ ਸੰਸਾਰ ਸਾਰਾ ਜੂਨਾਂ ਵਿੱਚ ਹੈ, ਪਰ ਉਹ ਪਰਮਾਤਮਾ ਅਜੂਨੀ ਹੈ। ਉਹਦਾ ਜਿਹੜਾ ਵਾਸਤਵਿਕ ਰੂਪ ਹੈ, ਉਹਦਾ ਜਿਹੜਾ ਨਿਜ ਅਸਲ ਰੂਪ ਹੈ, ਉਹ ਜੂਨਾਂ ਵਿੱਚ ਨਹੀਂ ਆਉਂਦਾ। ਹਾਂ, ਜੂਨਾਂ ਵਿੱਚ ਜੋ ਜੀਵ ਜੰਤ ਅਸੀਂ ਘੁੰਮ ਫਿਰ ਰਹੇ ਹਾਂ, ਸਾਡੇ ਵਿੱਚ ਉਹਦਾ ਅੰਸ਼ ਮਾਤਰ, ਜਿਵੇਂ ਸਾਗਰ ਹੈ, ਸਾਗਰ ਵਿੱਚ ਕੂਏ ਵਿੱਚ ਬੰਦ ਨਹੀਂ ਹੋ ਸਕਦਾ, ਇੱਕ ਚਸ਼ਮੇ ਵਿੱਚ ਸਾਗਰ ਨਹੀਂ ਸਮਾ ਸਕਦਾ, ਇੱਕ ਘੜੇ ਵਿੱਚ ਸਾਗਰ ਨਹੀਂ ਸਮਾ ਸਕਦਾ, ਲੇਕਿਨ ਘੜੇ ਵਿੱਚ ਸਮਾਇਆ ਹੋਇਆ ਪਾਣੀ ਵੀ ਉਸ ਪ੍ਰਭੂ ਦਾ ਹੀ ਅੰਸ਼ ਹੈ। ਇੱਕ ਨਿੱਕੀ ਜਿਹੀ ਬੂੰਦ ਵਿੱਚ ਵੀ ਉਹ ਸਾਗਰ ਦਾ ਹੀ ਅੰਸ਼ ਹੈ, ਬੂੰਦ ਜਿਹੜੀ ਹੈ। ਇਸ ਤਰ੍ਹਾਂ ਅਸੀਂ ਜੀਵ, ਸਾਡੇ ਵਿੱਚ ਜਿਹੜੀ ਆਤਮਾ ਹੈ, ਉਸ ਪਰਮਾਤਮਾ ਦਾ ਹੀ ਅੰਸ਼ ਹੈ, ਲੇਕਿਨ ਇਸ ਨੂੰ ਅਸੀਂ ਪਰਮਾਤਮਾ ਨਹੀਂ ਕਹਿ ਸਕਦੇ, ਇਸ ਨੂੰ ਅਸੀਂ ਆਤਮਾ ਕਹਿ ਸਕਦੇ ਹਾਂ, ਅਸੀਂ ਰੂਹ ਕਹਿੰਦੇ ਹਾਂ, ਸੋਲ ਕਹਿੰਦੇ ਹਾਂ। ਪਰ ਪਰਮਾਤਮਾ ਦੀ ਜਿਹੜੀ ਆਪਣੀ ਹਸਤੀ ਹੈ, ਜਿਹੜਾ ਇੱਕ ਪਲ ਵਿੱਚ ਹੀ ਸਾਰੇ ਸੰਸਾਰ ਵਿੱਚ ਸਮਾਇਆ ਹੋਇਆ ਹੈ, ਉਹ ਉਸ ਦੀ ਹਸਤੀ ਆਪਣੀ ਜਗ੍ਹਾ ਤੇ ਜਿਹੜੀ ਹੈ, ਉਹ ਅਜੂਨੀ ਹੈ, ਉਹ ਜੂਨਾਂ 'ਚ ਨਹੀਂ ਆਉਂਦੀ। ਹੁਣ ਇਹ ਪਰਮਾਤਮਾ ਆਇਆ ਕਿੱਥੋਂ, ਹੋਇਆ ਕਿੱਥੋਂ? ਸੈਭੰ, ਆਪਣੇ ਆਪ ਤੋਂ। ਉਸ ਨੂੰ ਕਿਸੇ ਨੇ ਪੈਦਾ ਨਹੀਂ ਕੀਤਾ, ਉਹਦਾ ਕੋਈ ਮਾਤਾ ਪਿਤਾ ਨਹੀਂ, ਉਹਦਾ ਕੋਈ ਰਚਨਹਾਰ ਨਹੀਂ। ਉਹ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਉਹ ਆਪੇ ਆਪ ਨਿਰੰਜਨ ਸੋਏ, ਆਪੇ ਆਪ ਹੀ, ਸੈਭੰ ਤੋਂ ਭਾਵ ਆਪਣੇ ਆਪ ਤੋਂ। ਇਸ ਲਫ਼ਜ਼ ਨੂੰ ਅਸੀਂ ਕਹਿੰਦੇ ਸੈਭੰਗ ਵੀ ਪੜ੍ਹਦੇ ਹਾਂ। ਦਰਅਸਲ ਸਿਉ ਭਵ ਲਫ਼ਜ਼ ਤੋਂ ਸੈਭੰਗ ਬਣਿਆ ਹੈ। ਇਸ ਲਈ ਸੈਭੰਗ ਪੜ੍ਹਨ ਦੀ ਥਾਂ ਸੈਭੰਗ ਪੜ੍ਹਨਾ, ਮੈਂ ਸਮਝਦਾ ਕਿ ਇਹਦਾ ਸਹੀ ਉਚਾਰਨ ਸੈਭੰਗ ਠੀਕ ਹੈ। ਭੰਗ ਤੋਂ ਮਤਲਬ ਕਿਸੇ ਚੀਜ਼ ਨੂੰ ਭੰਨਣਾ, ਤੋੜਨਾ ਵੀ ਹੁੰਦਾ ਹੈ। ਤੋ ਇੱਥੇ ਸੈਭੰਗ ਲਫ਼ਜ਼ ਜਿਹੜਾ ਸੈ ਔਰ ਭੰਗ ਦੇ ਦੋ ਦੇ ਸੰਧੀ ਨਾਲ ਇਹ ਲਫ਼ਜ਼ ਨਹੀਂ ਬਣਿਆ ਹੋਇਆ। ਸੈਭੰਗ ਆਪਣੇ ਆਪ ਵਿੱਚ ਇੱਕ ਸੰਪੂਰਨ ਲਫ਼ਜ਼ ਹੈ, ਜਿਹੜਾ ਸਿਉ ਭਵ ਤੋਂ, ਸੰਸਕ੍ਰਿਤ ਦੇ ਸਿਉ ਭਵ ਤੋਂ ਸੈਭੰਗ ਬਣਿਆ। ਲਿਹਾਜ਼ਾ ਇਸ ਨੂੰ ਸੈਭੰਗ ਬੋਲਣ ਦੀ ਥਾਂ ਸੈਭੰਗ ਬੋਲੀਏ ਅਸੀਂ, ਤੇ ਮੈਂ ਸਮਝਦਾ ਕਿ ਇਹ ਜ਼ਿਆਦਾ ਸ਼ੁੱਧ ਉਚਾਰਨ ਹੈ। ਮੇਰੇ ਤੋਂ ਬੜੇ ਬੜੇ ਹੋਰ ਵਿਦਵਾਨ ਹਨ, ਉਹ ਇਸ ਬਾਰੇ ਕੋਈ ਜ਼ਿਆਦਾ ਵਿਆਖਿਆ ਕਰਕੇ ਦੱਸ ਸਕਦੇ ਹਨ। ਸੈਭੰਗ ਜੋ ਆਪਣੇ ਆਪ ਤੋਂ ਹੋਇਆ ਹੈ, ਐਸੀ ਹਸਤੀ ਜਿਸ ਦੇ ਇਹ ਗੁਣ ਹਨ ਕਿ ਉਹ ਸੰਸਾਰ ਤੇ ਆਪਣੇ ਕਿਸਮ ਦਾ ਵਾਹਿਦ ਹੀ ਹੈ। ਉਹ ਅਨੂਪ ਹਸਤੀ ਹੈ ਜਿਸ ਦੀ ਕੋਈ ਉਪਮਾ, ਉਹਦੇ ਮੁਕਾਬਲੇ ਦੀ ਕੋਈ ਦੂਈ ਹਸਤੀ ਨਹੀਂ। ਉਹ ਜੰਮਦਾ ਮਰਦਾ ਨਹੀਂ, ਉਸ ਦੀ ਹਸਤੀ ਕਦੇ ਮੁੱਕਦੀ ਨਹੀਂ, ਸਦਾ ਵਾਸਤੇ ਸਤਨਾਮ ਕਾਇਮ ਦਾਇਮ ਹੈ। ਸਾਰੀ ਸ੍ਰਿਸ਼ਟੀ ਦਾ ਉਹ ਕਰਨਹਾਰ ਹੈ। ਐਸਾ ਨਹੀਂ ਹੈ ਕਿ ਪੈਦਾ ਕਰਨ ਵਾਲਾ ਕੋਈ ਹੋਰ ਹੈ ਤੇ ਪਾਲਣ ਵਾਲਾ ਕੋਈ ਹੋਰ ਹੈ ਤੇ ਮਾਰਨ ਵਾਲਾ ਕੋਈ ਹੋਰ ਹੈ। ਉਸ ਪਰਮਾਤਮਾ ਨੂੰ ਕੋਈ ਮਹਿਕਮੇ ਬਣਾਉਣ ਦੀ ਲੋੜ ਨਹੀਂ ਪੈਂਦੀ। ਉਸ ਨੂੰ ਇਹ ਸੰਸਾਰੀ ਕਿਰਿਆ ਚਲਾਉਣ ਵਾਸਤੇ ਕੋਈ ਵੱਖ-ਵੱਖ ਦੇਵੀ ਦੇਵਤੇ ਪ੍ਰਗਟ ਕਰਨ ਦੀ ਕੋਈ ਲੋੜ ਨਹੀਂ ਹੈ। ਉਹ ਕਿਸੇ ਤੋਂ ਵੀ ਕੋਈ ਕੰਮ ਕਰਵਾ ਸਕਦਾ ਹੈ। ਸਾਰੇ ਸਿਸਟਮ 'ਚ ਬੈਠਾ ਹੋਇਆ, ਸਾਰੀ ਸ੍ਰਿਸ਼ਟੀ ਦਾ ਕਾਰ ਵਿਹਾਰ ਉਹ ਆਪੇ ਚਲਾਈ ਜਾ ਰਿਹਾ ਹੈ। ਉਹ ਕਿਸੇ ਇੱਕ ਦੁਸ਼ਟ ਨੂੰ ਨਾਸ ਕਰਨ ਵਾਸਤੇ ਉਸ ਨੂੰ ਅਵਤਾਰ ਧਾਰ ਕੇ ਆਉਣ ਦੀ ਲੋੜ ਨਹੀਂ ਪੈਂਦੀ, ਉਸ ਨੂੰ ਜਨਮ ਲੈ ਕੇ ਆਉਣ ਦੀ ਲੋੜ ਨਹੀਂ ਪੈਂਦੀ। ਉਹ ਇੱਕ ਦੁਸ਼ਟ ਨੂੰ ਸੋਧਣ ਵਾਸਤੇ ਕਿਸੇ ਦੂਸਰੇ ਵਿੱਚ ਬਲ ਬਖਸ਼ ਸਕਦਾ ਹੈ। ਅਸੀਂ ਕਹਿ ਸਕਦੇ ਹਾਂ ਕਿ ਸ਼ਾਇਦ ਕੰਸ ਨੂੰ ਸੋਧਣ ਵਾਸਤੇ ਕ੍ਰਿਸ਼ਨ ਜਿਹੀਆਂ ਹਸਤੀਆਂ ਉਸਨੇ ਪੈਦਾ ਕੀਤੀਆਂ, ਰਾਖਸ਼ਾਂ ਨੂੰ ਸੋਧਣ ਵਾਸਤੇ ਉਸਨੇ ਚੰਡੀ ਦੀਆਂ ਜਿਹੀਆਂ ਹਸਤੀਆਂ ਪੈਦਾ ਕੀਤੀਆਂ। ਮੁਗਲਾਂ ਨੂੰ ਸੋਧਣ ਵਾਸਤੇ ਉਹਨੇ ਖਾਲਸਾ ਪੈਦਾ ਕੀਤਾ। ਅੰਗਰੇਜ਼ਾਂ ਨੂੰ ਹਿੰਦੁਸਤਾਨ ਚੋਂ ਕੱਢਣ ਵਾਸਤੇ ਭਾਰਤ ਦੇਸ਼ ਦੇ ਲੋਕਾਂ ਵਿੱਚ ਸ਼ਕਤੀ ਬਖਸ਼ੀ, ਉਹਨਾਂ ਵਿੱਚ ਇਹ ਜਜ਼ਬਾ ਬਖਸ਼ਿਆ ਇਨਕਲਾਬ ਦਾ, ਇਹਨਾਂ ਨੂੰ ਬਾਹਰ ਕੱਢ ਮਾਰਿਆ ਵਿਦੇਸ਼ੀਆਂ ਨੂੰ। ਤੋ ਉਹ ਪ੍ਰਮਾਤਮਾ ਕਿਸੇ ਨੂੰ ਵੀ ਆਪਣੀ ਕਿਸੇ ਬਲ ਬਖਸ਼ ਕੇ ਕਿਸੇ ਵੀ ਸੰਸਾਰੀ ਚੀਜ਼ ਦਾ ਉਧਾਰ ਕਰ ਸਕਦਾ ਹੈ। ਤੇ ਉਸ ਨੂੰ ਵਿਸ਼ੇਸ਼ ਰੂਪ ਵਿੱਚ ਆਪ ਜਨਮ ਲੈ ਕੇ ਆਉਣ ਦੀ ਲੋੜ ਨਹੀਂ, ਅਜਨਮੀ ਹਸਤੀ ਹੈ, ਆਪਣੇ ਆਪ ਤੋਂ ਹੋਇਆ, ਕਦੇ ਮਰਦਾ ਮੁੱਕਦਾ ਨਹੀਂ। ਔਰ ਸਾਰੀ ਸ੍ਰਿਸ਼ਟੀ ਨੂੰ ਬਣਾ ਕੇ ਵਿੱਚ ਸਾਰੇ ਵਿੱਚ ਸਮਾਏ, ਵਿੱਚ ਕੁਦਰਤ ਹਰ ਪ੍ਰਭ ਵਸੈ ਜੀਉ। ਕੁਦਰਤ ਇੱਕ ਇੱਥੇ ਹੁਣ ਕਈ ਇਹ ਵੀ ਕਹਿਣਾ ਸ਼ੁਰੂ ਹੋ ਗਏ ਨੇ ਕਿ ਬਸ ਇਹ ਜਿਹੜੀ ਦਿਸਦੀ ਕੁਦਰਤ ਹੈ, ਇਹੀ ਪਰਮਾਤਮਾ ਹੈ। ਨਹੀਂ, ਐਸਾ ਨਹੀਂ ਹੈ। ਦਿਸਦੀ ਕੁਦਰਤ ਪਰਮਾਤਮਾ ਨਹੀਂ ਹੈ, ਵਾਹਿਗੁਰੂ ਨਹੀਂ ਹੈ, ਅਕਾਲ ਪੁਰਖ ਇੱਕ ਓੰਕਾਰ ਨਹੀਂ ਹੈ। ਦਿਸਦੀ ਕੁਦਰਤ ਵਿੱਚ ਉਹ ਮੌਜੂਦ ਹੈ। ਜਿਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਬਈ ਅਸੀਂ ਕੋਈ ਦਾਲ ਸਬਜ਼ੀ ਬਣਾਉਂਦੇ ਹਾਂ, ਦਾਲ ਵਿੱਚ ਪਾਣੀ ਹੁੰਦਾ ਹੈ। ਅਸੀਂ ਕਹਿ ਸਕਦੇ ਹਾਂ ਦਾਲ ਵਿੱਚ ਪਾਣੀ ਹੈ, ਪਰ ਇਹ ਤਾਂ ਨਹੀਂ ਕਹਿ ਸਕਦੇ ਦਾਲ ਪਾਣੀ ਹੈ। ਦਾਲ ਪਾਣੀ ਨਹੀਂ ਹੈ। ਦਾਲ ਆਪਣੇ ਆਪ ਵਿੱਚ ਇੱਕ ਦਾਲ ਹੈ, ਉਹਦੇ ਵਿੱਚ ਪਾਣੀ ਹੈ, ਉਹਦੇ ਵਿੱਚ ਹਲਦੀ, ਮਿਰਚੀ, ਲੂਣ ਵਗੈਰਾ ਵੀ ਹੈ, ਪਰ ਦਾਲ ਆਪਣੇ ਆਪ ਵਿੱਚ ਇੱਕ ਸੰਪੂਰਨ ਪਦਾਰਥ ਹੈ, ਜਿਸ ਦੇ ਨਾਲ ਅਸੀਂ ਹੋਰ ਭੋਜਨ ਖਾਂਦੇ ਹਾਂ। ਇਸ ਤਰ੍ਹਾਂ ਵਿੱਚ ਕੁਦਰਤ ਹਰ ਪ੍ਰਭ ਵਸੈ ਜੀਉ, ਕੁਦਰਤ ਉਸਨੇ ਕੀਤੀ ਹੈ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀ ਹੈ। ਕੁਦਰਤ ਸੈਕੰਡ ਪਰਸਨ, ਦੂਏ ਨੰਬਰ ਤੇ ਪਰਮਾਤਮਾ ਨੇ ਕੁਦਰਤ ਸਾਜੀ ਹੈ। ਪਹਿਲਾਂ ਉਹ ਨਿਰੋਲ ਆਪਣੇ ਆਪ ਨਿਜ ਰੂਪ ਵਿੱਚ, ਨਿਰੰਕਾਰ ਰੂਪ ਵਿੱਚ ਮੌਜੂਦ ਸੀ, ਨਿਰਗੁਣ ਰੂਪ ਵਿੱਚ ਮੌਜੂਦ ਸੀ। ਨਿਰਗੁਣ ਤੇ ਸਰਗੁਣ ਥੀਆ। ਆਪਣੇ ਨਿਰਗੁਣ ਰੂਪ ਤੋਂ ਉਸਨੇ ਸਰਗੁਣ ਰੂਪ ਇਹ ਕੁਦਰਤ ਬਣਾਈ, ਦਿਸਦਾ ਸੰਸਾਰ ਬਣਾਇਆ। ਜਿਹੜਾ ਵਿਜ਼ੀਬਲ ਸੰਸਾਰ ਦਿਸਦਾ, ਇਸ ਨੂੰ ਕੁਦਰਤ ਕਹਿੰਦੇ ਨੇ। ਉਹ ਕੁਦਰਤ ਪਰਮਾਤਮਾ ਨਹੀਂ ਹੈ, ਕੁਦਰਤ ਵਿੱਚ ਪਰਮਾਤਮਾ ਹੈ, ਕੁਦਰਤ ਵਿੱਚ ਉਹ ਸਮਾਇਆ ਹੈ, ਕੁਦਰਤ ਉਸ ਦਾ ਰੂਪ ਹੈ। ਪਰਮਾਤਮਾ ਦਾ ਅਗਰ ਕੋਈ ਸਰਗੁਣ ਰੂਪ, ਦ੍ਰਿਸ਼ਟਮਾਨ ਰੂਪ ਦੇਖਣਾ ਹੋਵੇ, ਉਹਦਾ ਵਿਜ਼ੀਬਲ ਰੂਪ ਦੇਖਣਾ ਹੋਵੇ, ਤਾਂ ਇਹ ਸੰਸਾਰ ਹੈ। ਤੇ ਜਿਹੜਾ ਉਸ ਦਾ ਅਸਲ ਰੂਪ ਹੈ ਆਪਣਾ ਨਿਰੋਲ, ਉਹ ਇਨਵਿਜ਼ੀਬਲ ਰੂਪ ਹੈ, ਜਿਸ ਨੂੰ ਨਿਰੰਕਾਰ ਕਹਿੰਦੇ ਆ। ਉਹ ਸਾਰੀ ਕੁਦਰਤ ਖਤਮ ਹੋ ਜਾਏ, ਦਿਸਦਾ ਸੰਸਾਰ ਵਿਨਾਸ਼ ਹੋ ਜਾਏ, ਉਹ ਤਾਂ ਵੀ ਆਪਣੇ ਉਸ ਨਿਜ ਰੂਪ, ਨਿਰੰਕਾਰ ਰੂਪ ਵਿੱਚ, ਨਿਰਗੁਣ ਰੂਪ ਵਿੱਚ ਸਦਾ ਕਾਇਮ ਦਾਇਮ ਰਹਿਣ ਵਾਲੀ ਹਸਤੀ ਹੈ। ਤਾਂ ਇਸ ਸਮਝੀਏ ਕਿ ਕੁਦਰਤ ਵਿੱਚ ਔਰ ਕੁਦਰਤ ਦੇ ਕਾਦਰ ਵਿੱਚ ਕੀ ਫਰਕ ਹੈ। ਉਹ ਕੁਦਰਤ ਬਣਾਉਣ ਵਾਲਾ ਹੈ, ਕੁਦਰਤ ਉਸ ਦੀ ਬਣਤਰ ਹੈ, ਆਪ ਜਿਹੜੀ ਉਸ ਦੀ ਹਸਤੀ ਹੈ, ਉਹ ਆਪਣੇ ਆਪ ਵਿੱਚ ਸੈਭੰਗ ਹੈ, ਸੰਭਵ ਹੈ। ਉਸ ਨੂੰ ਕਿਸੇ ਨੇ ਬਣਾਇਆ ਨਹੀਂ, ਪਰ ਕੁਦਰਤ ਨੂੰ ਕਿਸੇ ਨੇ ਬਣਾਇਆ ਹੈ, ਕੁਦਰਤ ਉਸ ਪ੍ਰਮਾਤਮਾ ਨੇ ਬਣਾਇਆ। ਲਿਹਾਜ਼ਾ ਕੁਦਰਤ ਨੂੰ ਹੀ ਪ੍ਰਮਾਤਮਾ ਕਹਿ ਲੈਣਾ, ਇਹ ਇੱਕ ਪੜਾਅ ਔਰ ਹੀ ਰੁਕ ਜਾਣ ਵਾਲੀ ਗੱਲ ਹੈ। ਕੁਦਰਤ ਵਿੱਚੋਂ ਪ੍ਰਮਾਤਮਾ ਨੂੰ ਮਹਿਸੂਸ ਕਰਨਾ, ਇਹ ਇੱਕ ਅੱਛੀ ਅਵਸਥਾ ਹੈ, ਬ੍ਰਹਮ ਗਿਆਨ ਦੀ ਅਵਸਥਾ, ਵੀ ਕੁਦਰਤ ਵਿੱਚੋਂ ਪਰਮਾਤਮਾ ਦਿਸ ਪਵੇ, ਕੁਦਰਤ ਵਿੱਚੋਂ ਉਸ ਦੀ ਜੋਤ ਦਾ ਅਹਿਸਾਸ ਜਾਗ ਪਵੇ। ਪਰ ਕੁਦਰਤ ਨੂੰ ਹੀ ਪਰਮਾਤਮਾ ਸਮਝ ਲੈਣਾ ਇਸ ਲਈ ਠੀਕ ਨਹੀਂ, ਕਿਉਂਕਿ ਕੁਦਰਤ ਬਿਨਸਣਹਾਰ ਹੈ। ਜੋ ਦੀਸੈ ਸੋ ਸਗਲ ਬਿਨਾਸੈ, ਇਹ ਸਭ ਬਿਨਸਣਹਾਰ ਹੈ ਦਿਸਦਾ ਸੰਸਾਰ। ਇਹ ਅਲੋਪ ਹੋ ਸਕਦਾ ਹੈ, ਦਿਸਦਾ ਸੰਸਾਰ ਨਿਰੰਕਾਰ ਵਿੱਚ ਬਦਲ ਸਕਦਾ ਹੈ, ਖਤਮ ਹੋ ਸਕਦਾ ਹੈ ਬਿਲਕੁਲ। ਜਿਸ ਤਰ੍ਹਾਂ ਅਰਬਦ ਨਰਬਦ ਧੁੰਦੂਕਾਰਾ ਸੀ, ਨਾ ਗਗਨ ਸੀ, ਨਾ ਆਕਾਸ਼ ਸੀ, ਨਾ ਚੰਦ ਸਨ, ਨਾ ਸੂਰਜ ਸਨ, ਕੁਝ ਵੀ ਨਹੀਂ ਸੀ ਜਦੋਂ, ਉਦੋਂ ਉਹ ਪਰਮਾਤਮਾ ਜਿਹੜੀ ਹਸਤੀ ਮੌਜੂਦ ਸੀ, ਉਸ ਹਸਤੀ ਦੇ ਰੂਪ ਵਿੱਚ ਇਹ ਕੁਦਰਤ ਮੁੜ ਕੇ ਜਾ ਸਕਦੀ ਹੈ, ਖਤਮ ਹੋ ਸਕਦੀ ਹੈ। ਲਿਹਾਜ਼ਾ ਕੁਦਰਤ ਖਤਮ ਹੋਣ ਨਾਲ ਪਰਮਾਤਮਾ ਖਤਮ ਨਹੀਂ ਹੋ ਜਾਂਦਾ। ਕੁਦਰਤ ਵਿਨਸਣਹਾਰ ਹੈ, ਪਰਮਾਤਮਾ ਅਬਿਨਾਸ਼ੀ ਹੈ। ਇਸ ਲਈ ਇਹ ਫਰਕ ਸਮਝੀਏ, ਕੁਦਰਤ ਦਾ ਔਰ ਪਰਮਾਤਮਾ ਦਾ ਫਰਕ ਅਸੀਂ ਸਮਝੀਏ। ਤੇ ਐਸਾ ਪਰਮਾਤਮਾ ਮਿਲਦਾ ਕਿਸ ਤਰ੍ਹਾਂ ਹੈ? ਗੁਰ ਪ੍ਰਸਾਦ, ਸੱਚੇ ਗੁਰੂ ਦੀ ਕਿਰਪਾ ਨਾਲ। ਸੱਚਾ ਗੁਰੂ ਉਹ ਹੈ, ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਜਿਸ ਨੇ ਉਸ ਸੱਚੀ ਹਸਤੀ ਨੂੰ ਜਾਣ ਲਿਆ, ਉਹ ਉਸ ਪਰਮਾਤਮਾ ਦਾ ਮੈਸੇਜ, ਪਰਮਾਤਮਾ ਦਾ ਗਿਆਨ, ਪਰਮਾਤਮਾ ਦਾ ਰੱਬੀ ਧਰਮ ਸਾਨੂੰ ਸਮਝਾਉਂਦਾ ਹੈ। ਉਹ ਸਾਡਾ ਗੁਰੂ ਜਿਹੜਾ ਹੈ, ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ ਐਸੇ ਗੁਣਾਂ ਵਾਲਾ ਪਰਮਾਤਮਾ ਮਹਿਸੂਸ ਹੋ ਸਕਦਾ, ਅਨੁਭਵ ਹੋ ਸਕਦਾ ਹੈ, ਪ੍ਰਾਪਤ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।